ਹਾਂਜੀ, ਹੈਲੋ ਐਵਰੀਵਨ। ਪਿਛਲੀ ਵੀਡੀਓ ਵਿੱਚ ਮੈਂ ਤੁਹਾਨੂੰ ਪੰਜਾਬ ਗਵਰਨਮੈਂਟ ਦੀ ਸਕੀਮ ਬਿਜ਼ਨਸ ਬਲਾਸਟਰ, ਜੋ ਕਿ ਪਲੱਸ 1 ਅਤੇ ਪਲੱਸ 2 ਦੇ ਬੱਚਿਆਂ ਲਈ ਸੀ, ਉਸ ਬਾਰੇ ਦੱਸਿਆ ਸੀਗਾ। ਉਸੇ ਤਹਿਤ ਅੱਜ ਦੂਸਰੀ ਵਾਰ ਇਹ ਪ੍ਰੋਗਰਾਮ ਬੱਚਿਆਂ ਦੁਆਰਾ ਕੰਡਕਟ ਕੀਤਾ ਜਾ ਰਿਹਾ ਹੈ। So let's take a look. ਵੇਖਦਿਆਂ ਹੀ ਪਤਾ ਲੱਗਦਾ ਹੈ ਕਿ ਬੱਚਿਆਂ ਵਿੱਚ ਕੰਮ ਦੇ ਪ੍ਰਤੀ ਕਿੰਨਾ ਐਂਥੂਸੀਆਜ਼ਮ ਹੈ, ਕਿੰਨੇ ਡੈਡੀਕੇਟ ਨੇ ਉਹ ਆਪਣੇ ਕੰਮ ਦੇ ਪ੍ਰਤੀ। Business Blaster is a practical component and has been designed to provide our students a real world experience to work in teams, brainstorm and identify challenges or business opportunities. ਬੱਚੇ ਇੱਥੇ ਇੱਕ ਦਿਨ ਪਹਿਲਾਂ ਹੀ ਟੀਚਰ ਦੀ ਗਾਈਡੈਂਸ ਦੇ ਨਾਲ ਖੁਦ ਸਮਾਨ ਪਰਚੇਜ਼ ਕਰਦੇ ਨੇ। ਇਸ ਵਾਰ ਬੱਚੇ ਮੂੰਗੀ ਦੀ ਦਾਲ ਦੀਆਂ ਪਿੰਨੀਆਂ ਬਣਾ ਰਹੇ ਨੇ। ਦੇਖੋ, ਇੱਥੇ ਬੱਚੇ ਖੁਦ ਹੀ ਇਹ ਕੰਮ ਕਰ ਰਹੇ ਨੇ ਤੇ ਸਿੱਖ ਵੀ ਰਹੇ ਨੇ ਟੀਚਰ ਦੀ ਗਾਈਡੈਂਸ ਦੇ ਨਾਲ, ਕਿਉਂਕਿ ਇਹ ਸਮਾਨ ਬਲਕ ਵਿੱਚ ਬਣਾਉਣਾ ਸੀ। ਸੋ ਇਸ ਵਾਸਤੇ ਉਹਨਾਂ 3 ਕਿਲੋ ਪੀਸੀ ਹੋਈ ਮੂੰਗੀ ਦੀ ਦਾਲ ਤੇ 3 ਕਿਲੋ ਹੀ ਸ਼ੱਕਰ, 2 ਕਿਲੋ ਭੁੱਜੇ ਚਨੇ ਜਿਹੜੇ ਉਹ ਇਹਨਾਂ ਨੇ ਲਏ ਸਨ ਤੇ ਹੋਰ ਸਮੱਗਰੀ ਜਿਵੇਂ ਮਗਜ਼, ਬਦਾਮ, ਮਖਾਣੇ, ਨਾਰੀਅਲ, ਸੌਗੀ, ਛੁਹਾਰੇ ਤੇ ਕਾਜੂ ਆਦਿ ਨੂੰ ਇਹਨਾਂ ਨੇ ਲਿਆ ਹੈ ਤੇ ਇਹਨਾਂ ਨੂੰ ਦਰਦਰਾ ਪੀਸਿਆ ਤੇ 3 ਕਿਲੋ ਹੀ ਦੇਸੀ ਘਿਓ ਲਿਆ ਹੈ। ਇੱਥੇ ਇਹਨਾਂ ਨੇ ਨਾਰੀਅਲ ਨੂੰ ਕੱਦੂਕਸ ਕਰਕੇ ਇਸ ਨੂੰ ਰੋਸਟ ਕੀਤਾ ਹੈ। ਤੇ ਸ਼ੱਕਰ ਨੂੰ ਵੀ ਗਰਮ ਪਾਣੀ ਵਿੱਚ ਪਾ ਕੇ ਅੱਛੀ ਤਰ੍ਹਾਂ ਘੋਲ ਲਿਆ ਹੈ। The main benefits are the availability of entrepreneurship development skill and training program and the guidance that is provided to government school students so that the students can get proper information related to the initial steps of starting a business. ਇੱਥੇ ਹੁਣ ਇਹਨਾਂ ਨੇ ਚਨਿਆਂ ਦੇ ਆਟੇ ਨੂੰ ਵੀ ਰੋਸਟ ਕੀਤਾ ਹੈ ਤੇ ਇਹ ਸਾਰਾ ਸਮਾਨ ਦਰਦਰਾ ਕੁੱਟ ਕੇ ਪੀਸ ਲਿਆ ਹੈਗਾ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਇਹ ਜਿਹੜਾ ਸ਼ੱਕਰ ਵਾਲਾ ਪਾਣੀ ਹੈ ਉਹ ਵੀ ਪਾ ਦਿੱਤਾ ਹੈ ਤੇ ਇਹਨੂੰ ਅੱਛੀ ਤਰ੍ਹਾਂ ਜਿਹੜਾ ਉਹ ਮਿਕਸ ਕੀਤਾ ਹੈ। ਤੇ ਹੁਣ ਇਸ ਦੀਆਂ ਪਿੰਨੀਆਂ ਵੀ ਵੱਟ ਲਈਆਂ ਨੇ ਤੇ ਇਸ ਨੂੰ ਨਾਲੋਂ ਨਾਲ ਹੀ ਬੱਚੇ ਡੱਬਿਆਂ ਵਿੱਚ ਪੈਕ ਕਰ ਰਹੇ ਨੇ। ਤੇ ਹੁਣ ਬੱਚੇ ਇੱਥੇ ਚਾਹ ਦਾ ਆਨੰਦ ਲੈ ਰਹੇ ਨੇ।
ਨੈਕਸਟ ਡੇ ਗਰਲਜ਼ ਨੇ ਆਪਣਾ ਕੁਲਚੇ ਚਨੇ ਦਾ ਜਿਹੜਾ ਆ ਸਟਾਲ ਰੈਡੀ ਕਰਨਾ ਸੀ। ਸੋ ਇਸ ਵਾਸਤੇ ਉਹਨਾਂ ਨੇ ਇੱਕ ਰਾਤ ਪਹਿਲਾਂ ਹੀ ਚਿੱਟੇ ਚਨੇ ਪਾਣੀ ਵਿੱਚ ਇਹਨਾਂ ਨੇ ਪਹਿਲਾਂ ਭਿਉਂ ਲਏ ਸੀ, ਉਸ ਤੋਂ ਬਾਅਦ ਬੋਇਲ ਕਰ ਲਏ ਸਨ ਤੇ ਨਾਲ ਹੀ ਇਹਨਾਂ ਨੇ ਆਲੂ ਵੀ ਬੋਇਲ ਕੀਤੇ ਸਨ। ਇੱਥੇ ਇੱਕ ਹੋਰ ਬੱਚਿਆਂ ਦਾ ਗਰੁੱਪ ਹੈ ਜਿਨ੍ਹਾਂ ਨੇ ਟਿੱਕੀਆਂ ਦਾ ਜਿਹੜਾ ਉਹ ਸਟਾਲ ਲਗਾਉਣਾ ਹੈ ਤੇ ਉਸ ਵਾਸਤੇ ਪ੍ਰੈਪਰੇਸ਼ਨ ਕਰ ਰਹੇ ਨੇ। ਹੁਣ ਇਹਨਾਂ ਚਨਿਆਂ ਨੂੰ ਉਹ ਮਸਾਲੇ ਪਾ ਕੇ ਅੱਛੀ ਤਰ੍ਹਾਂ ਮਿਕਸ ਕਰ ਰਹੇ ਨੇ। ਇੱਥੇ ਚਟਨੀ ਤਿਆਰ ਕਰ ਰਹੇ ਨੇ। ਬੱਚੇ ਬਹੁਤ ਹੀ ਮਿਹਨਤ ਤੇ ਲਗਨ ਨਾਲ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰ ਰਹੇ ਨੇ। ਇਹਨਾਂ ਦੇ ਨਾਲ ਟੀਚਰ ਵੀ ਖੜ੍ਹੇ ਨੇ ਤਾਂ ਕਿ ਕੋਈ ਮਿਸਹੈਪਨਿੰਗ ਨਾ ਹੋ ਸਕੇ। ਇੱਥੇ ਸਮੋਸਾ, ਕੇਕ ਐਂਡ ਪੇਸਟਰੀ ਤੇ ਮੂੰਗੀ ਦੀ ਦਾਲ ਦੀਆਂ ਪਿੰਨੀਆਂ ਤੇ ਇਸ ਤੋਂ ਇਲਾਵਾ ਜਿਹੜੀ ਹੈਗੀ ਆ ਉਹ ਆਲੂ ਤੇ ਚਨੇ ਦੀ ਟਿੱਕੀ ਆਦਿ ਦੇ ਸਟਾਲ ਵੀ ਲਗਾਏ ਨੇ। And again, now respectable principal ma'am, Mrs. Manju Balaji, Honorable retired principal Satgurdas sir, and respectable Shri Munish ji, who is Sarpanch of Dhobra village, and other members of school management committee arrived at this time to encourage them and purchase their products that students have made by themselves. ਇੱਥੇ ਸਾਡੇ ਰਮਨ ਸਰ ਐਂਡ ਬਿੰਦੂ ਮੈਮ ਬੱਚਿਆਂ ਪਾਸੋਂ ਸਮਾਨ ਪਰਚੇਜ਼ ਕਰ ਰਹੇ ਨੇ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰ ਰਹੇ ਨੇ। This scheme was launched on the 1st November to provide proper opportunities related to young minds at the school level for entrepreneurship development program.
Entrepreneurship means a person who organizes, manages and takes risks for a business. The Punjab government will be providing rupees 2000 for the students who are currently studying in the plus 1 class to help them to start their own business.